ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Punjabi Taleem ਦੇ ਵਿੱਚ। ਮੈਂ ਜੀ gagan firdausi, ਤੁਹਾਡਾ punjabi ਮੈਂਟੋਰ, ਸਵਾਗਤ ਕਰਦਾ ਜੀ ਅੱਜ ਦੀ ਸੱਜਰੀ ਸਵੇਰ ਦੇ ਵਿੱਚ। ਤੇ U G C NET Punjabi ਦਾ ਜਿਹੜਾ ਪੇਪਰ ਹੈ ਬਹੁਤ ਨਜ਼ਦੀਕ ਆ ਚੁੱਕਿਆ ਤੇ ਹੁਣ ਤਿਆਰੀਆਂ ਮੈਨੂੰ ਲੱਗਦਾ ਕਿ ਤੁਹਾਡੀਆਂ ਆਖਰੀ ਚਰਨ ਤੇ ਹੋਣੀਆਂ ਚਾਹੀਦੀਆਂ ਨੇ। ਤੇ ਅੱਜ ਦੇ ਸੈਸ਼ਨ ਦੇ ਵਿੱਚ ਬੱਚਿਓ ਸਾਹਿਤ ਅਕਾਦਮੀ ਅਵਾਰਡਸ ਅਸੀਂ ਪੜਾਂਗੇ। ਬਹੁਤ ਹੀ ਨਵੇਕਲੇ ਢੰਗ ਨਾਲ ਇਹ ਪੀਪੀਟੀ ਬਣਾਈ ਗਈ ਹੈ ਮੇਰੇ ਵੱਲੋਂ ਔਰ ਇਹਦੇ ਵਿੱਚ ਅਸੀਂ ਸਾਹਿਤ ਅਕਾਦਮੀ ਅਵਾਰਡ ਜਿਹੜੇ ਅਸੀਂ ਉਹ ਕਰਾਂਗੇ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਔਰ ਮੇਰਾ ਇਹ ਟਾਰਗੇਟ ਰਹੂਗਾ ਵੀ ਤੁਹਾਨੂੰ ਇਹ ਚੀਜ਼ਾਂ ਯਾਦ ਵੀ ਕਰਵਾਵਾਂ, ਕਿਉਂਕਿ ਸਾਹਿਤ ਅਕਾਦਮੀ ਅਵਾਰਡ ਸਾਡੇ ਪੜ੍ਹ ਲੈਂਦੇ ਆ ਲੇਕਿਨ ਇਹਨਾਂ ਨੂੰ ਯਾਦ ਕਿੱਦਾਂ ਰੱਖਣਾ, ਉਹ ਯਾਦ ਰੱਖਣ ਦੇ ਲਈ ਮੈਂ ਇੱਕ ਨਵੀਂ ਜਿਹੜੀ ਤਰਕੀਬ ਤੁਹਾਡੇ ਸਾਹਮਣੇ ਲੈ ਕੇ ਆਇਆ, ਕਿਉਂਕਿ ਕਹਿੰਦੇ ਕਿ ਬੱਚਾ ਜੇਕਰ ਕਿਸੇ ਚੀਜ਼ ਨੂੰ ਦੇਖ ਕੇ ਸਿੱਖਦਾ ਹੈ ਤਾਂ ਉਹ ਜ਼ਿਆਦਾ ਕਾਰਗਰ ਸਿੱਧ ਹੁੰਦੀ ਹੈ। ਸੋ ਆਓ ਗੱਲ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਇਹਨਾਂ ਨੂੰ ਪੜ੍ਹਨ ਦੀ, ਸਮਝਣ ਦੀ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਤਾਂ ਸੈਸ਼ਨ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ। ਤੇ ਟੈਲੀਗ੍ਰਾਮ ਲਿੰਕ ਜਿਹੜਾ ਡਿਸਕ੍ਰਿਪਸ਼ਨ 'ਚ ਬੱਚੇ ਤੁਹਾਨੂੰ ਮਿਲ ਜੂਗਾ, ਅਗਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਮੇਰਾ ਜੂਨ ਵਾਲਾ ਬੈਚ ਤਾਂ ਉਹਦੇ ਵੀ ਜਿਹੜੇ ਲਿੰਕਸ ਨੇ ਤੁਹਾਨੂੰ ਇਹ 'ਚ ਮਿਲ ਜਾਣਗੇ। ਤੁਸੀਂ WhatsApp ਵੀ ਕਰ ਸਕਦੇ ਹੋ ਸਾਡੇ ਜਿਹੜੇ ਅਫੀਸ਼ੀਅਲ ਨੰਬਰ ਹੈ। ਸੋ ਗੱਲ ਕਰਦੇ ਹਾਂ ਜੀ ਪੰਜਾਬੀ ਸਾਹਿਤ ਅਕਾਦਮੀ ਪੁਰਸਕਾਰ। ਸਭ ਤੋਂ ਪਹਿਲਾਂ ਜਿਹੜਾ ਸਾਹਿਤ ਅਕਾਦਮੀ ਅਵਾਰਡ ਹੈ ਤਾਂ ਇਹ ਇਨਾਮ ਜਿਹੜਾ ਸੀਗਾ ਹਰ ਸਾਲ ਦਿੱਤਾ ਜਾਂਦਾ ਔਨ, ਜੇ ਆਪਾਂ ਗੱਲ ਕਰੀਏ ਤਾਂ ਇਹ ਕਿਉਂ ਦਿੱਤਾ ਜਾਂਦਾ, ਕੀ ਰੀਜ਼ਨ ਸੀਗਾ। ਉੱਨੀ ਸੌ ਪਚਵੰਜਾ ਤੋਂ ਸ਼ੁਰੂ ਹੋਏ ਇਹ ਸਾਹਿਤ ਅਕਾਦਮੀ ਜਿਹੜੀ ਆ ਭਾਰਤ ਦੀ ਨੈਸ਼ਨਲ ਜਿਹੜੀ ਅਕੈਡਮੀ ਆਫ ਲਿਟਰੇਚਰ ਦੁਆਰਾ ਜਿਹੜਾ ਸੀਗਾ ਕਿ ਅਸੀਂ ਪ੍ਰਮੋਟ ਕਰੀਏ ਲਿਟਰੇਚਰ ਨੂੰ, ਪ੍ਰਮੋਟ ਕਰੀਏ ਉਹਨਾਂ ਲੇਖਕਾਂ ਨੂੰ ਜਿਹੜੇ ਆਪਣੀਆਂ ਰਾਈਟਿੰਗਸ ਜਿਹੜੀ ਦੇ ਰਾਹੀਂ ਆਪਣੇ ਜਜ਼ਬਾਤ ਵਿਚਾਰ ਪੇਸ਼ ਕਰਦੇ ਨੇ ਤੇ ਭਾਸ਼ਾ ਨੂੰ ਅਪਲਿਫਟ ਕਰਦੇ ਨੇ। ਤਾਂ ਇਹਦੇ ਨਾਲ ਹੀ ਵਿਸ਼ੇਸ਼ ਤੌਰ ਤੇ ਅਸੀਂ ਗੱਲ ਕਰਦੀ ਤੇ ਗਿਆਨਪੀਠ ਇਨਾਮ ਤੋਂ ਬਾਅਦ ਜਿਹੜਾ ਹੈ ਇਹ ਭਾਰਤ ਦਾ ਦੂਜਾ ਸਭ ਤੋਂ ਵੱਡਾ ਸਾਹਿਤਿਕ ਪੁਰਸਕਾਰ ਹੈ। ਔਰ ਇਹ ਮੇਨ ਗੱਲ ਹੈ ਕਿ ਸਭ ਤੋਂ ਪਹਿਲਾਂ ਗਿਆਨਪੀਠ ਆਉਂਦਾ, ਫਿਰ ਦੂਸਰੇ ਨੰਬਰ ਤੇ ਭਾਰਤੀ ਸਾਹਿਤ ਪੁਰਸਕਾਰ ਆਉਂਦਾ ਹੈ। ਬਾਈ ਜਿਹੜੀਆਂ ਸੰਵਿਧਾਨ ਭਾਸ਼ਾਵਾਂ ਨੇ ਉਹਨਾਂ ਦੇ ਵਿੱਚ ਮਿਲੂਗਾ। ਤੇ ਸਾਲ ਸਤਵੰਜਾ, ਅਠਵੰਜਾ, ਸੱਠ, ਛਿਆਹਠ ਵਿੱਚ ਕੋਈ ਵੀ ਇਨਾਮ ਨਹੀਂ ਦਿੱਤਾ ਗਿਆ। ਸੋ ਇਹ ਸਾਹਿਤ ਅਕਾਦਮੀ ਅਵਾਰਡ ਦੀ ਗੱਲ ਅਸੀਂ ਕਰ ਰਹੇ ਹਾਂ। ਅੱਗੇ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਭਾਈ ਵੀਰ ਸਿੰਘ ਜੀ ਬਾਰੇ। ਸਾਲ ਉੱਨੀ ਸੌ ਪਚਵੰਜਾ ਦੇ ਵਿੱਚ ਜਿਹੜਾ ਸੀਗਾ ਦਿੱਤਾ ਗਿਆ ਭਾਈ ਵੀਰ ਸਿੰਘ ਜੀ ਨੂੰ ਸਭ ਤੋਂ ਪਹਿਲਾਂ ਜਿਹੜਾ ਇਹ ਇਨਾਮ। ਇੱਕ ਮਿੰਟ ਰੁਕਿਓ ਪਲੀਜ਼, ਇੱਕ ਮਿੰਟ, ਇੱਕ minute please, please hold on. ਹਾਂ, ਇੱਕ ਮਿੰਟ ਪਲੀਜ਼।
ਇੱਕ ਵਾਰੀ ਤੁਸੀਂ ਉਹਨਾਂ ਚੋਂ ਸ਼ੇਅਰ ਕਰ ਦਿਓ, ਮੈਂ ਹੁਣੇ ਤੁਹਾਨੂੰ ਵਾਪਸ ਪੀਪੀਟੀ ਖੋਲ ਕੇ ਦਿਖਾ ਰਿਹਾ। ਅਸੀਂ ਗੱਲ ਕਰ ਲਏ ਸੀਗੇ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਦੀ, ਉਹਦੇ ਵਿੱਚ ਸਾਡੇ ਕੋਲ ਆ ਗਿਆ ਸੰਪੂਰਨ ਜਿਹੜੇ ਇਨਾਮ ਆ, ਉਹਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ ਆਪਾਂ। ਸੋ ਆਓ ਸ਼ੁਰੂ ਕਰੀਏ ਇਹ ਸੈਸ਼ਨ, ਔਰ ਸੈਸ਼ਨ ਨੂੰ ਬਣਾਉਣ ਦੇ ਵਿੱਚ ਕਾਫੀ ਟਾਈਮ ਲੱਗਿਆ। ਸੋ ਗੱਲ ਕਰਦੇ ਹਾਂ ਜੀ ਆਪਾਂ ਸੈਸ਼ਨ ਦੀ। ਸੋ ਭਾਰਤੀ ਸਾਹਿਤ ਅਕਾਦਮੀ ਅਵਾਰਡ ਉੱਨੀ ਸੌ ਪਚਵੰਜਾ ਦੇ ਵਿੱਚ ਸ਼ੁਰੂ ਹੁੰਦੇ ਨੇ। ਕਿਹੜੇ ਕਿਹੜੇ ਸਾਲ ਹੈ? ਮਾਸਟਰ ਕੈਡਰ ਦੇ ਵਿੱਚ ਬਹੁਤ ਵਧੀਆ ਤੇ ਵੱਡਾ ਇੰਪੋਰਟੈਂਟ ਕੁਐਸਚਨ ਬਣ ਜਾਂਦਾ ਜੀ ਇਹ, ਕਿਹੜੇ ਕਿਹੜੇ ਸਾਲ 'ਚ ਨਹੀਂ ਮਿਲੇ। ਸਭ ਤੋਂ ਪਹਿਲਾਂ ਜੀ ਉੱਨੀ ਸੌ ਪਚਵੰਜਾ ਦੇ ਵਿੱਚ ਮਿਲਿਆ ਜੀ ਭਾਈ ਵੀਰ ਸਿੰਘ ਜੀ ਨੂੰ। ਇਹਨਾਂ ਦਾ ਜਨਮ ਪੰਜ ਦਸੰਬਰ ਬਹੱਤਰ, ਜੂਨ ਸਤਵੰਜਾ। ਮੇਰੇ ਸਾਈਆਂ ਜੀ ਰਚਨਾ ਹੈ ਜੀ। ਤੇ ਜੇ ਭਾਈ ਵੀਰ ਸਿੰਘ ਬਾਰੇ ਗੱਲ ਕਰੀਏ ਤੇ ਇਹ ਭਾਰਤੀ ਕਵੀ ਨੇ, ਵਿਦਵਾਨ ਨੇ, ਸਿੱਖ ਪੁਨਰ ਸੁਰਜੀਤੀ, ਮਤਲਬ ਕਿ ਆਪਾਂ ਕਹਿ ਸਕਦੇ ਸੁਧਾਰਵਾਦੀ, ਰਹੱਸਵਾਦੀ, ਧਾਰਮਿਕ ਬਿਰਤੀ ਦੇ ਮਾਲਕ। ਔਰ ਉੱਨੀ ਸੌ ਪਚਵੰਜਾ ਦੇ ਵਿੱਚ ਉਸ ਦੀ ਪੁਸਤਕ ਮੇਰੇ ਸਾਈਆਂ ਜੀ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀਗਾ, ਨਾਲ ਉਦੋਂ ਪੰਜ ਹਜ਼ਾਰ ਮਿਲਦਾ ਸੀਗਾ। ਤੇ ਇਹ ਪੁਸਤਕ ਕਿਉਂ, ਆ ਦੇਖੋ ਨਾਲ ਕਿਤਾਬ ਵੀ ਮੈਂ ਤੁਹਾਡੇ ਸਾਹਮਣੇ ਰੱਖੀ ਹੈ ਜੀ। ਇਸ ਪੁਸਤਕ ਸ਼ਾਇਰੀ ਤੇ ਕਵਿਤਾ ਦੇ ਖੇਤਰ ਵਿੱਚ ਇੱਕ ਨਵਾਂ ਮੀਲ ਪੱਥਰ ਸਾਬਿਤ ਹੋਈ, ਕਿਉਂਕਿ ਭਾਈ ਵੀਰ ਸਿੰਘ ਨੇ ਸਟਾਰਟਿੰਗ ਕੀਤੀ ਸੀਗੀ। ਤੇ ਇਹ ਪੁਸਤਕ ਕੁਦਰਤ ਤੇ ਕਾਦਰ ਦੇ ਸਾਕਾਰ ਦਰਸ਼ਨ ਕਰਾਉਂਦੀ ਹੈ। ਆਪਾਂ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਅਧਿਆਤਮ, ਰਹੱਸ ਤੇ ਧਾਰਮਿਕ ਬਿਰਤੀ ਜਿਹੜੀ ਹੈ ਕਵਿਤਾਵਾਂ ਰਾਹੀਂ ਦੇਖਣ ਨੂੰ ਮਿਲਦੀ ਹੈ। ਨੈਕਸਟ ਸਾਲ ਹੈਗਾ ਜੀ ਛਪੰਜਾ, ਅੰਮ੍ਰਿਤਾ ਪ੍ਰੀਤਮ। ਆ ਜਿਹੜੇ ਕਿਤਾਬਾਂ ਮੈਂ ਕੱਟ ਕੇ ਲਾਈਆਂ, ਬਹੁਤ ਮੁਸ਼ਕਲ ਇਹ ਕਿਤਾਬਾਂ ਲੱਭੀਆਂ ਮੈਨੂੰ, ਤਾਂ ਸ਼ੇਅਰ ਜ਼ਰੂਰ ਕਰ ਦਿਓ ਇਸ ਸੈਸ਼ਨ ਨੂੰ। ਸਾਲ ਉੱਨੀ ਸੌ ਛਪੰਜਾ ਦੇ ਵਿੱਚ ਲੇਖਕ ਅੰਮ੍ਰਿਤਾ ਪ੍ਰੀਤਮ ਹੈ ਜੀ, ਇਕੱਤੀ ਅਗਸਤ, ਇਕੱਤੀ ਅਕਤੂਬਰ, ਤੇ ਰਚਨਾ ਇਹਨਾਂ ਦੀ ਆਜੂਗੀ ਸੁਨੇਹੜੇ। ਇੱਥੋਂ ਪਲੀਜ਼ ਥੋੜਾ ਜਿਹਾ ਸਹੀ ਕਰ ਲਿਓ, ਇੱਥੇ ਆ ਜਾਂਦੀ ਸੁਨੇਹੜੇ, ਸੁਨੇਹੜੇ, ਠੀਕ ਹੈ। Punjabi ਲੇਖਕ ਨੇ, ਕਵੀ ਨੇ, ਨਾਵਲਕਾਰ, ਕਹਾਣੀਕਾਰ, ਵਾਰਤਾਕਾਰ ਨੇ ਇਹ। ਤੇ ਅੰਮ੍ਰਿਤਾ ਪ੍ਰੀਤਮ ਨੂੰ ਉੱਨੀ ਸੌ ਛਪੰਜਾ ਦੇ ਵਿੱਚ ਸੁਨੇਹੜੇ ਕਾਵਿ ਸੰਗ੍ਰਹਿ ਕਰਕੇ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ। ਇਹਦੇ ਵਿੱਚ ਕੀ ਸੀਗਾ? ਇਹਦੇ ਵਿੱਚ ਪਿਆਰ, ਵਿਛੋੜਾ, ਦੁੱਖ, ਮਨੁੱਖੀ ਦਿਲ ਦੀਆਂ ਗਹਿਰਾਈਆਂ, ਇਹ ਜਿਹੜੇ ਸਬ ਟੌਪਿਕਸ ਨੂੰ ਜਸਟੀਫਾਈ ਕੀਤਾ ਗਿਆ ਸੀਗਾ। ਮੋਹਨ ਸਿੰਘ ਛਪੰਜਾ ਦੇ ਵਿੱਚ ਆ ਗਏ। ਹੁਣ ਮੈਨੂੰ ਲੱਗਦਾ ਤੁਹਾਨੂੰ ਆਰਾਮ ਨਾਲ ਕ੍ਰਮਵਾਰ ਚੀਜ਼ਾਂ ਯਾਦ ਹੋ ਰਹੀਆਂ ਹੋਣਗੀਆਂ। ਛਪੰਜਾ ਦੇ ਵਿੱਚ ਮੋਹਨ ਸਿੰਘ ਨੂੰ ਮੈਂ ਰਚਨਾ ਜਿਹੜੀ ਹੈ ਵੱਡਾ ਵੇਲਾ ਕਵਿਤਾ ਦੇ ਲਈ ਜਿਹੜਾ ਹੈ ਭਾਰਤੀ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ। ਹੁਣ ਮੋਹਨ ਸਿੰਘ ਜੀ ਪ੍ਰਗਤੀਵਾਦੀ, ਰੋਮਾਂਸਵਾਦੀ ਸਾਹਿਤਕਾਰ ਨੇ। ਰੋਮਾਂਸਵਾਦੀ ਤੁਹਾਨੂੰ ਪਤਾ ਹੀ ਕੀ ਹੁੰਦਾ, ਪ੍ਰਗਤੀਵਾਦੀ ਪ੍ਰੋਗਰੈਸਿਵ। ਤਾਂ ਇੱਥੇ ਇੱਕ ਗੱਲ ਯਾਦ ਰੱਖਿਓ, ਜਿਹੜਾ ਮਾਰਕਸਵਾਦੀ ਹੋਊਗਾ ਉਹ ਹਮੇਸ਼ਾ ਪ੍ਰਗਤੀਵਾਦੀ ਹੋਊਗਾ, ਤੇ ਜਿਹੜਾ ਬੰਦਾ ਪ੍ਰਗਤੀਵਾਦੀ ਹੋਊਗਾ ਜ਼ਰੂਰੀ ਨਹੀਂ ਕਿ ਉਹ ਮਾਰਕਸਵਾਦੀ ਹੋਵੇ। ਇਸ ਕਿਤਾਬ ਵਿੱਚ ਲੇਖਕ ਨੇ ਆਪਣੇ ਸਮਾਜ ਅਤੇ ਜ਼ਿੰਦਗੀ ਦੇ ਅਨੁਭਵਾਂ ਨੂੰ ਬੜੀ ਗਹਿਰਾਈ ਦੇ ਨਾਲ ਦਰਸਾਇਆ ਹੈ ਤੇ ਵੱਡਾ ਵੇਲਾ ਦਾ ਮੁੱਖ ਥੀਮ ਜਿਹੜਾ ਹੈ ਸਮਾਜਿਕ ਸੰਘਰਸ਼ ਅਤੇ ਇੱਕ ਜਨਮ ਦੇ ਅੰਦਰ ਆਉਂਦੇ ਅਲੱਗ-ਅਲੱਗ ਪਹਿਲੂਆਂ ਦਾ ਜਿਹੜਾ ਵਿਸ਼ਲੇਸ਼ਣ ਕੀਤਾ ਹੈ। ਨੈਕਸਟ ਆ ਗਿਆ ਜੀ ਇਕਾਹਠ ਦੇ ਵਿੱਚ, ਦੇਖੋ ਛਪੰਜਾ, ਇਕਾਹਠ ਦੇ ਵਿੱਚ ਆਪੇ ਜਾ ਕੇ ਆਉਂਦਾ ਸਾਡੇ ਕੋਲ ਨਾਨਕ ਸਿੰਘ, ਇੱਕ ਮਿਆਨ ਦੋ ਤਲਵਾਰਾਂ। ਤੇ ਇਹ ਨਾਨਕ ਸਿੰਘ ਵੀ ਸਾਡੇ ਕੋਲ ਇੱਕ ਭਾਰਤੀ ਕਵੀ, ਗੀਤਕਾਰ, ਪੰਜਾਬੀ ਭਾਸ਼ਾ ਦੇ ਨਾਵਲਕਾਰ ਨੇ। ਜ਼ਿਆਦਾਤਰ ਨਾਵਲਿਸਟ ਹੀ ਆਪਾਂ ਇਹਨਾਂ ਨੂੰ ਮੰਨਦੇ ਹਾਂ। ਇਹਨਾਂ ਦਾ ਇੱਕ ਮਿਆਨ ਦੋ ਤਲਵਾਰਾਂ ਉੱਨੀ ਸੌ ਇਕਾਹਠ ਦੇ ਵਿੱਚ ਜਿਹੜਾ ਸਾਹਿਤ ਅਕਾਦਮੀ ਅਵਾਰਡ ਜਿਹੜਾ ਮਿਲਿਆ ਸੀਗਾ। ਤੇ ਇਹਦੇ ਵਿੱਚ ਕੀ ਹੈ? ਸਮਾਜ ਸੁਧਾਰਕ ਸੰਘਰਸ਼, ਨੈਤਿਕਤਾ, ਇਹਨਾਂ ਸਾਰਿਆਂ ਬਾਰੇ ਗੱਲ ਕੀਤੀ ਗਈ ਹੈ। ਨੈਕਸਟ ਆਉਂਦਾ ਜੀ ਬਾਹਠ, ਬਲਵੰਤ ਗਾਰਗੀ ਜੀ। ਇਹਨਾਂ ਦੀ ਕਿਤਾਬ ਹੈਗੀ ਜੀ ਰੰਗ ਮੰਚ, ਭਾਰਤੀ ਰੰਗਮੰਚ ਦਾ ਇਤਿਹਾਸ ਤੇ ਵਿਕਾਸ। ਤੇ ਬਲਵੰਤ ਗਾਰਗੀ ਪੰਜਾਬੀ ਦਾ ਨਾਟਕਕਾਰ, ਰੇਖਾ ਚਿੱਤਰ, ਲੇਖਕ, ਕਹਾਣੀਕਾਰ, ਨਾਵਲਕਾਰ ਤੇ ਨਾਟਕ ਦਾ ਖੋਜੀ ਮੰਨਿਆ ਜਾਂਦਾ ਹੈ ਜੀ। ਤੇ ਇਹਨਾਂ ਦੀ ਜਿਹੜੀ ਕਿਤਾਬ ਹੈ ਰੰਗਮੰਚ, ਇਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਅਵਾਰਡ ਉੱਨੀ ਸੌ ਬਾਹਠ ਦੇ ਵਿੱਚ ਮਿਲਿਆ। ਔਰ ਬਹੁਤ ਵਾਰੀ ਬੱਚਿਓ U G C NET ਦੇ ਵਿੱਚ ਇਹ ਸਵਾਲ ਆ ਚੁੱਕਿਆ। ਔਰ ਰੰਗਮੰਚ ਕਿਤਾਬ ਪੰਜਾਬੀ ਸਾਹਿਤ ਵਿੱਚ ਇੱਕ ਮਹੱਤਵਪੂਰਨ ਰਚਨਾ ਮੰਨੀ ਜਾਂਦੀ ਹੈ, ਕਿਉਂਕਿ ਇਸ ਕਿਤਾਬ ਵਿੱਚ ਬਲਵੰਤ ਗਾਰਗੀ ਨੇ ਰੰਗਮੰਚ ਮਤਲਬ ਥੀਏਟਰ ਕਲਾ ਦੇ ਬਹੁਤ ਸਾਰੇ ਜਿਹੜੇ ਪਹਿਲੂ ਉਹਨਾਂ ਨੂੰ ਡਿਸਕਸ ਕੀਤਾ ਗਿਆ ਹੈ। ਔਰ ਇਹਦੇ ਵਿੱਚ ਕਲਾਕਾਰਾਂ ਦੀ ਜ਼ਿੰਦਗੀ, ਢਾਂਚੇ, ਮਤਲਬ ਕਾਫੀ ਟੈਕਨੀਕੈਲਿਟੀਜ਼ ਆਫ ਕਹਿ ਲਈਏ ਕਿ ਆਪਾਂ ਨਾਟਕ ਦੀ, ਥੀਏਟਰ ਦੀ, ਉਹ ਡਿਸਕਸ ਕੀਤੀਆਂ ਗਈਆਂ ਨੇ। ਉੱਨੀ ਸੌ ਚੁਰੰਜਾ ਪ੍ਰਭਜੋਤ ਕੌਰ ਪੱਬੀ ਕਰਕੇ ਜਾਣਿਆ ਜਾਂਦਾ ਔਰ ਉੱਨੀ ਸੌ ਚੁਰੰਜਾ ਦੇ ਵਿੱਚ ਇਹਨਾਂ ਨੂੰ ਮਿਲਦਾ ਹੈ ਇਹ ਭਾਰਤੀ ਸਾਹਿਤ ਅਕਾਦਮੀ ਅਵਾਰਡ। ਤੇ ਜਿਹੜੀ ਕਿਤਾਬ ਹੈ ਉੱਨੀ ਸੌ ਬਾਸਠ ਦੇ ਵਿੱਚ ਲਿਖੀ ਜਾਂਦੀ ਹੈ ਇਹ ਕਵਿਤਾ ਦੀ। ਤੇ ਇਹ ਕਾਵਿ ਸੰਗ੍ਰਹਿ ਹੈ ਜਿਹਦੇ ਵਿੱਚ ਪ੍ਰਕਿਰਤੀ, ਪ੍ਰੇਮ, ਮਨੁੱਖ ਅਨੁਭਵ, ਇਹ ਚੀਜ਼ਾਂ ਨੂੰ ਦਰਸਾਇਆ ਗਿਆ ਹੈ ਪ੍ਰਭਜੋਤ ਕੌਰ ਵੱਲੋਂ। ਕਰਤਾਰ ਸਿੰਘ ਦੁੱਗਲ ਕਹਾਣੀਕਾਰ ਨੇ। ਦੇਖੋ ਇਹਦੇ ਵਿੱਚੋਂ ਤੁਹਾਨੂੰ ਕਾਲਕ੍ਰਮ ਵੀ ਆ ਜਾਣਗੇ। ਪਿਛਲੀ ਵਾਰੀ ਤੁਹਾਨੂੰ ਪਤਾ ਇਹ 'ਚੋਂ ਸਵਾਲ ਆਉਂਦਾ ਸੀਗਾ ਕਿ ਸਾਹਿਤ ਅਕਾਦਮੀ ਜਿਨ੍ਹਾਂ ਨੂੰ ਅਵਾਰਡ ਮਿਲਿਆ ਉਹਨਾਂ ਦਾ ਸਹੀ ਕਾਲਕ੍ਰਮ ਦੱਸੋ, ਤੇ ਕਰਤਾਰ ਸਿੰਘ ਦੁੱਗਲ ਸਭ ਤੋਂ ਪਹਿਲਾਂ ਤੇ ਆਉਂਦੇ ਸੀਗੇ। ਤਾਂ ਨਾ ਉਹ ਸਵਾਲ ਵੀ ਬੱਚਿਓ ਮੈਨੂੰ ਲੱਗਦਾ ਕਿ ਮੇਰੀ ਅੱਜ ਦੀ ਕਲਾਸ ਦੇ ਵਿੱਚੋਂ ਤੁਹਾਨੂੰ ਦੇਖਣ ਨੂੰ ਮਿਲੂਗਾ। ਵਧੀਆ ਤਰੀਕੇ ਨਾਲ ਤੁਸੀਂ ਸਮਝ ਪਾਓਗੇ ਇਸ ਸਵਾਲ ਨੂੰ ਜੇ ਆਪਾਂ ਗੱਲ ਕਰੀਏ। ਠੀਕ ਹੈ ਜੀ, ਇੱਕ ਮਿੰਟ। ਅੱਛਾ, ਗੱਲ ਕਰਦੇ ਹਾਂ ਆਪਾਂ ਨੈਕਸਟ। ਇਸ ਤੋਂ ਇਲਾਵਾ ਇੱਕ ਛਿੱਟ ਚਾਨਣ ਦੀਆਂ ਨਿੱਕੀਆਂ ਕਹਾਣੀਆਂ ਜੀ ਕਰਤਾਰ ਸਿੰਘ ਦੁੱਗਲ ਦੀਆਂ। ਤੇ ਇਹ ਪੰਜਾਬੀ, ਉਰਦੂ, ਹਿੰਦੀ, ਅੰਗਰੇਜ਼ੀ ਦੇ ਵਿੱਚ ਵੀ ਲਿਖਦੇ ਨੇ। ਤੇ ਰੇਡੀਓ ਨਾਟਕ ਤੋਂ ਸ਼ੁਰੂਆਤ ਹੋਈ। ਗੁਰੂ ਗ੍ਰੰਥ ਸਾਹਿਬ ਦਾ ਅੰਗਰੇਜ਼ੀ ਦੇ ਵਿੱਚ ਵੀ ਅਨੁਵਾਦ ਕੀਤਾ ਇਹਨਾਂ ਨੇ। ਕਰਤਾਰ ਸਿੰਘ ਦੁੱਗਲ ਦੀ ਗੱਲ ਕਰੀਏ ਤੇ ਇੱਕ ਮਾਰਚ ਉੱਨੀ ਸੌ ਸਤਾਰਾਂ, ਦੋ ਹਜ਼ਾਰ ਬਾਰਾਂ। ਤੇ ਇਹਦੇ ਜਿਹੜੇ ਇੱਕ ਛਿੱਟ ਚਾਨਣ ਦੀ ਜਿਹੜੀ ਸੰਗ੍ਰਹਿ ਹੈ, ਇਹਦੇ ਵਿੱਚ ਕੀ ਹੈ ਕਿ ਪੰਜਾਬੀ ਪਿੰਡਾਂ ਦੀ ਜੀਵਨ, ਮਨੁੱਖੀ ਰਿਸ਼ਤੇ, ਸਮਾਜਿਕ ਮੁੱਦੇ, ਮਨੁੱਖੀ ਮਨ ਦੀਆਂ ਗੁੰਝਲਾਂ ਨੂੰ ਬੜੇ ਹੀ ਵਧੀਆ ਢੰਗ ਨਾਲ ਪੇਸ਼ ਕੀਤਾ ਗਿਆ ਹੈ। ਸ਼ਿਵ ਕੁਮਾਰ ਬਟਾਲਵੀ ਲੂਣਾ ਜਿਹੜਾ ਹੈ ਇਹਨਾਂ ਦੀ ਮਹਾਕਾਵਿ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ। ਔਰ ਇਹਦੇ ਵਿੱਚ ਉੱਨੀ ਸੌ ਸੜਸਠ ਦੇ ਵਿੱਚ ਅਵਾਰਡ ਮਿਲਦਾ ਜੀ, ਪੈਂਹਠ ਦੇ ਵਿੱਚ ਛਪਿਆ ਜਾਂਦਾ ਹੈ। ਔਰ ਪ੍ਰਾਚੀਨ ਕਥਾ ਜਿਹੜੀ ਪੂਰਨ ਦੀ ਹੈ ਉੱਤੇ ਆਧਾਰਿਤ ਹੈਗਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਔਰ ਸਰ ਮੋਹਨ ਸਿੰਘ ਉੱਨੀ ਸੌ ਉਣਾਹਠ ਹੈ। ਹਾਂ, ਉਹ ਕੁਛ ਉਹ ਹਾਂ ਬਿਲਕੁਲ ਬਿਲਕੁਲ ਉਣਾਹਠ ਹੈ। ਠੀਕ ਹੈ ਜੀ, okay, thank you for correction.
ਚਲੋ, ਪ੍ਰਭਜੋਤ ਕੌਰ ਪੱਬੀ ਪੈਂਹਠ, ਸਤਾਹਠ, ਅਠਾਹਠ ਹੋ ਗਿਆ। ਹਾਂਜੀ, ਇਸ ਤੋਂ ਬਾਅਦ ਹੁਣ ਇਹਦੇ ਵਿੱਚ ਕੀ ਸੀਗਾ, ਜਦੋਂ ਗੱਲ ਕਰਦੇ ਹਾਂ ਤਾਂ ਉੱਚੇ ਜਨੂਨ, ਦੁਖਦਾਈ ਵਿਛੋੜੇ ਤੇ ਪ੍ਰੇਮ ਪੀੜਾ, ਇਹ ਸਾਰਾ ਕੁਝ ਦੇਖਣ ਨੂੰ ਮਿਲਦਾ ਲੂਣਾ ਦੇ ਵਿੱਚ। ਹੁਣ ਅਗਲਾ ਹੈਗਾ ਕੁਲਵੰਤ ਸਿੰਘ ਵਿਰਕ। ਇਹ ਨਵੇਂ ਲੋਕ ਨਿੱਕੀਆਂ ਕਹਾਣੀਆਂ ਨੇ, ਉੱਨੀ ਸੌ ਅੜਸਠ ਦੇ ਵਿੱਚ ਮਿਲਦਾ ਹੈ ਇਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ। ਹੁਣ ਇਹਦੇ ਵਿੱਚ ਹੈਗਾ ਪੰਜਾਬ ਦੇ ਸਮਾਜਿਕ ਤੇ ਆਰਥਿਕ ਬਦਲਾਅ ਨੂੰ ਬਹੁਤ ਹੀ ਸੁੰਦਰ ਢੰਗ ਨਾਲ ਪੇਸ਼ ਕੀਤਾ ਗਿਆ ਹੈ ਇਹਨਾਂ ਦੀ ਇਸ ਕਿਤਾਬ ਦੇ ਵਿੱਚ, ਤੇ ਪੁਰਾਣੇ ਰਿਸ਼ਤਿਆਂ ਦੀਆਂ ਨਵੀਆਂ ਪਰਿਭਾਸ਼ਾ ਵਰਗੇ ਵਿਸ਼ੇ ਜਿਹੜੇ ਸ਼ਾਮਿਲ ਹਨ। ਅੱਗੇ ਗੱਲ ਕਰਦੇ ਹਾਂ ਆਪਾਂ ਹਰਭਜਨ ਸਿੰਘ। ਇਹਨਾਂ ਦਾ ਨਾ ਧੁੱਪੇ ਨਾ ਛਾਵੇਂ ਕਵਿਤਾ ਨੂੰ ਜਿਹੜਾ ਹੈ ਭਾਰਤੀ ਸਾਹਿਤ ਅਕਾਦਮੀ ਅਵਾਰਡ ਮਿਲਿਆ ਉੱਨੀ ਸੌ ਉਣਸਠ ਦੇ ਵਿੱਚ। ਬਾਕੀ ਮੈਂ ਤੁਹਾਨੂੰ ਇੱਕ ਆਪਣਾ ਪਈ ਹੋਈ ਹੈ ਮੇਰੇ ਕੋਲ ਲਿਸਟ, ਉਹ ਵੀ ਮੈਂ ਤੁਹਾਨੂੰ WhatsApp ਕਰ ਦੂੰਗਾ ਜਾਂ ਫਿਰ Telegram 'ਚ ਕਰ ਦੂੰ। ਇੱਕ ਵਾਰੀ ਸੈਸ਼ਨ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਪਲੱਸ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਠੀਕ ਹੈ। ਇਹ ਦੋ ਕੰਮ ਪੱਕੇ ਕਰ ਦਿਆ ਕਰੋ, ਲਾਈਕ ਬਹੁਤ ਘੱਟ ਨੇ। ਤੇ ਪੰਜਾਬੀ ਕਵੀ, ਆਲੋਚਕ ਨੇ, ਸੰਸਕ੍ਰਿਤ ਟੀਕਾਕਾਰ ਨੇ, ਅਨੁਵਾਦਕ ਵੀ ਨੇ। ਰੇਗਿਸਤਾਨ ਵਿੱਚ ਲੱਕੜਹਾਰਾ ਸਮੇਤ ਸਤਾਰਾਂ ਕਾਵਿ ਸੰਗ੍ਰਹਿ ਇਹਨਾਂ ਨੇ ਲਿਖਿਆ ਤੇ ਨਾ ਧੁੱਪੇ ਨਾ ਛਾਵੇਂ ਕਵਿਤਾ ਜ਼ਿਆਦਾ ਇੰਪੋਰਟੈਂਟ ਉੱਨੀ ਸੌ ਉਣਸਠ। ਇਹ ਦੋ ਤਿੰਨ ਚੀਜ਼ਾਂ ਤੁਸੀਂ ਯਾਦ ਰੱਖੋ, ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਅੱਗੇ ਆਪਣਾ ਇਹਨਾਂ ਤੋਂ ਇਲਾਵਾ ਜਿਹੜਾ ਹਰਭਜਨ ਸਿੰਘ ਨੇ, ਇਹ ਸਾਡੇ ਕੋਲ ਆਲੋਚਕ ਵੀ ਮੇਨ ਨੇ। ਆਲੋਚਕ ਦੇ ਵਿੱਚ ਕਾਫੀ ਨਵਾਂ ਜਿਹੜਾ ਹੈ ਮੀਲ ਪੱਧਰ ਸਥਾਪਿਤ ਕੀਤਾ ਹੈ। ਅੱਗੇ ਦਲੀਪ ਕੌਰ ਟਿਵਾਣਾ ਜੀ, ਇਹ ਹਮਾਰਾ ਜੀਵਨਾ ਨਾਵਲ ਹੈ, ਇਹਦੇ ਤੇ ਫਿਲਮ ਵੀ ਬਣੀ ਹੈ। ਔਰ ਦੋ ਲੇਡੀਜ਼ ਜ਼ਰੂਰ ਯਾਦ ਕਰੋ, ਅੰਮ੍ਰਿਤਾ ਪ੍ਰੀਤਮ ਤੇ ਦਲੀਪ ਕੌਰ ਟਿਵਾਣਾ। ਇਹਨਾਂ ਦੋਨਾਂ ਦੇ ਸਾਰੀਆਂ ਚੀਜ਼ਾਂ ਯਾਦ ਕਰ ਲਓ ਤਾਂ ਜੋ ਕੁਛ ਤਾਂ ਪੇਪਰ 'ਚ ਆਊਗਾ। ਤੇ ਇਹ ਹਮਾਰਾ ਜੀਵਨਾ ਨਾਵਲ ਜਿਹੜਾ ਹੈ, ਉਹਦੇ ਕਰਕੇ ਇਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਅਵਾਰਡ ਮਿਲਿਆ ਹੈ। The This Our Life ਔਰ And Such Is Her Fate, ਇਹ ਦਲੀਪ ਕੌਰ ਟਿਵਾਣਾ ਦੁਆਰਾ ਲਿਖਿਆ ਇੱਕ ਪੰਜਾਬੀ ਨਾਵਲ ਹੈ ਜਿਹੜਾ ਅੰਗਰੇਜ਼ੀ 'ਚ ਵੀ ਜਿਹਦਾ ਅਨੁਵਾਦ ਹੋ ਚੁੱਕਿਆ ਹੈ, ਇਹ ਹਮਾਰਾ ਜੀਵਨਾ, ਠੀਕ ਹੈ ਜੀ। ਔਰ ਸਾਹਿਤ ਅਕਾਦਮੀ ਅਵਾਰਡ ਉੱਨੀ ਸੌ ਇਕਹੱਤਰ ਦਲੀਪ ਕੌਰ ਟਿਵਾਣਾ। ਅੱਗੇ ਸੰਤ ਸਿੰਘ ਸੇਖੋਂ, ਮਾਰਕਸਵਾਦੀ ਸੀ ਨਾ ਇਹ, ਸਾਹਿਤਿਆਰ ਇਹਨਾਂ ਦੀ ਕਿਤਾਬ ਹੈ ਤੇ ਇਹਨਾਂ ਦਾ ਨਾਟਕ ਮਿੱਤਰ ਪਿਆਰਾ ਨੂੰ ਜਿਹੜਾ ਹੈ ਸਾਹਿਤ ਅਕਾਦਮੀ ਅਵਾਰਡ ਮਿਲਿਆ ਹੈ ਜੀ। ਮਿੱਤਰ ਪਿਆਰੇ ਦਾ ਵਿਸ਼ਾ ਕੀ ਹੈ, ਯਾਦ ਰੱਖੋ, ਅੱਜ ਕੱਲ੍ਹ ਵਿਸ਼ੇ ਵੀ ਪੁੱਛੇ ਜਾ ਸਕਦੇ ਆ। ਇਹਦੇ ਵਿੱਚ ਦੋਸਤਾਂ ਤੇ ਪ੍ਰੇਮ ਦੀ ਭਾਵਨਾ ਹੈ। ਇਹ ਨਾਟਕ ਦੋ ਦੋਸਤਾਂ ਦੇ ਵਿਚਕਾਰ ਦੇ ਗਹਿਰੇ ਰਿਸ਼ਤੇ ਨੂੰ ਦਰਸਾਉਂਦਾ ਹੈ ਤੇ ਕਿਸ ਤਰ੍ਹਾਂ ਉਹਨਾਂ ਦੇ ਰਿਸ਼ਤਿਆਂ ਵਿੱਚ ਪ੍ਰੇਮ ਦੀ ਪ੍ਰਾਪਤੀ ਕਾਰਨ ਬਦਲਾਅ ਆਉਂਦੇ ਹਨ। ਇਸ ਨਾਟਕ ਵਿੱਚ ਵਫਾਦਾਰੀ, ਭਰੋਸਾ, ਸਮਝਦਾਰੀ ਅਤੇ ਮਹੱਤਤਾ ਨੂੰ ਸੂਝਦਾਰ ਢੰਗ ਨਾਲ ਦਿਖਾਇਆ ਗਿਆ ਹੈ। ਮਿੱਤਰ ਪਿਆਰਾ ਨਾਟਕ, ਸੰਤ ਸਿੰਘ ਸੇਖੋਂ। ਅੱਗੇ ਹਰਚਰਨ ਸਿੰਘ, ਇਹ ਅੱਜ ਕੱਲ ਕੱਲ ਅੱਜ ਤੇ ਭਲਕ, ਉੱਨੀ ਸੌ ਤਿਹੱਤਰ। ਸੋਹਣ ਸਿੰਘ ਸੀਤਲ, ਵੈਰੀ ਇੰਪੋਰਟੈਂਟ, ਯੁੱਗ ਬਦਲ ਗਿਆ ਨਾਵਲ ਹੈ ਜੀ ਇਹਨਾਂ ਦਾ, ਠੀਕ ਹੈ। ਇਹ ਗਾਇਕ ਵੀ, ਸਾਹਿਤਕਾਰ, ਢਾਡੀ ਕਲਾ। ਸੋਹਣ ਸਿੰਘ ਸੀਤਲ ਦੀਆਂ ਵਾਰਾਂ ਬਹੁਤ ਜ਼ਿਆਦਾ ਮਸ਼ਹੂਰ ਹੈ। ਇਹ ਇਤਿਹਾਸਿਕ ਵਰਤਾਂਤ ਜਿਹੜਾ ਹੈ ਪੇਸ਼ ਕੀਤਾ ਗਿਆ ਹੈ। ਯੁੱਗ ਬਦਲ ਗਿਆ ਜਿਹੜਾ ਨਾਵਲ ਹੈ, ਜਿਹਦੇ ਵਿੱਚ ਜਦੋਂ ਸਮਾਂ ਬਦਲਦਾ ਹੈ, ਸਾਡੇ ਜਿਹੜੇ ਸੁਸਾਇਟੀ ਆਸਪੈਕਟਸ ਬਦਲਦੇ ਨੇ, ਕਿਵੇਂ ਉਹ ਅਸਰ ਪਾਉਂਦੇ ਨੇ ਸਾਡੇ ਰਿਸ਼ਤਿਆਂ 'ਚ, ਉਹਦੀ ਗੱਲ ਕੀਤੀ ਗਈ ਹੈ। ਗੁਰਦਿਆਲ ਸਿੰਘ ਦਾ ਨਾਵਲ ਹੈਗਾ ਜੀ ਅੱਧ ਚਾਨਣੀ ਰਾਤ ਪੰਝੱਤਰ। ਮੈਨੂੰ ਲੱਗਦਾ ਇਹ ਪੀਪੀਟੀ ਤੁਸੀਂ ਦੇਖਦੇ ਹੋ, ਉਹਨਾਂ ਦੇ ਚਿਹਰੇ ਯਾਦ ਕਰਕੇ ਤੁਹਾਨੂੰ ਨਾ ਸੀਕੁਐਂਸ ਆਪਣੇ ਆਪ ਯਾਦ ਹੋ ਜਾਊਗਾ ਵੀ ਪਹਿਲਾਂ ਸਾਹਿਤ ਅਕਾਦਮੀ ਅਵਾਰਡ ਕਿਹਨੂੰ ਮਿਲਿਆ, ਬਾਅਦ 'ਚ ਕਿਹਨੂੰ। ਹੁਣ ਨਾਨਕ ਸਿੰਘ ਨੂੰ ਕਰਤਾਰ ਸਿੰਘ ਦੁੱਗਲ ਤੋਂ ਪਹਿਲਾਂ ਮਿਲਿਆ ਕਿ ਬਾਅਦ 'ਚ ਮਿਲਿਆ? ਕੋਈ ਜਣਾ ਦੱਸੂਗਾ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ, ਨਾਨਕ ਸਿੰਘ ਨੂੰ ਕਰਤਾਰ ਸਿੰਘ ਦੁੱਗਲ ਤੋਂ ਪਹਿਲਾਂ ਮਿਲਿਆ ਜਾਂ ਬਾਅਦ 'ਚ ਮਿਲਿਆ? ਦਲੀਪ ਕੌਰ ਟਿਵਾਣਾ ਪਹਿਲਾਂ ਆਉਂਦੀ ਆ ਜਾਂ ਪ੍ਰਭਦੀਪ ਕੌਰ ਪੱਬੀ ਪਹਿਲਾਂ ਆਉਂਦੇ? ਸੋ ਅੰਮ੍ਰਿਤਾ ਪ੍ਰੀਤਮ, ਪੱਬੀ ਤੇ ਦਲੀਪ ਕੌਰ ਟਿਵਾਣਾ। ਸੋ ਇਹ ਸੀਕੁਐਂਸ ਚੱਲੂਗਾ, ਠੀਕ ਹੈ। ਸੋ ਇੰਪੋਰਟੈਂਟ, ਇਸ ਨਾਵਲ ਦਾ ਮੁੱਖ ਪਾਤਰ ਮੋਦਨ ਅਣਖ ਗੈਰਤ ਨਾਲ ਜਿਉਣ ਵਾਲਾ ਹੈ ਤੇ ਦਾਨੀ ਔਰਤ ਦੀ ਤਰਾਸਦੀ ਦੀ ਬਾਤ ਪਾਉਂਦਾ ਹੈ। ਮੋਦਨ ਆਪਣੇ ਬਲਬੂਤੇ ਤੇ ਜਿਉਣ ਰਹਿਣ ਵਾਲਾ ਪਾਤਰ ਹੈ ਤੇ ਛੋਟੀ ਕਰਸਾਨੀ ਦੇ ਮਸਲਿਆਂ ਤੇ ਆਧਾਰਿਤ ਇਹ ਅੱਧ ਚਾਨਣੀ ਰਾਤ। ਨਰਿੰਦਰਪਾਲ ਸਿੰਘ ਬਾ ਮੁਲਾਇਜ਼ਾ ਹੋਸ਼ਿਆਰ, ਇਹ ਕਰਨਲ ਨੇ ਜੀ, ਇਹਨਾਂ ਦਾ ਇਹ ਨਾਟਕ, ਸੌਰੀ ਬਿਲਕੁਲ ਨਾਵਲ, ਨਾਟ ਨਾਟਕ। ਅੱਗੇ ਹੈਗਾ ਸੋਹਣ ਸਿੰਘ ਮੀਸ਼ਾ, ਐਸ ਐਸ ਮੀਸ਼ਾ ਜਿਹਨੂੰ ਕਹਿੰਦੇ ਆ ਜੀ, ਕੱਚ ਦੇ ਵਸਤਰ ਹੈ ਇਹਨਾਂ ਦਾ, ਇਹਨਾਂ ਦੀ ਪੰਜਾਬੀ ਕਵਿਤਾ ਦੀ ਇਹ ਜਿਹੜੀ ਹੈ ਕਿਤਾਬ, ਕਾਵਿ ਸੰਗ੍ਰਹਿ ਕਹਿ ਸਕਦੇ ਹਾਂ। ਤੇ ਇਹ ਯਥਾਰਥਵਾਦੀ ਕਵੀ ਨੇ ਸੋਹਣ ਸਿੰਘ ਮੀਸ਼ਾ ਜੀ, ਕੱਚ ਦੇ ਵਸਤਰ। ਤੇ ਇਹਦੇ ਵਿੱਚ ਜੁਗਤ ਬਿੰਬ ਸਿਰਜਣਾ ਨਹੀਂ, ਸਗੋਂ ਬਿੰਬ ਭਾਸ਼ਾ ਤੋਂ ਸੱਖਣੀ ਕਥਨ ਬਿਰਤੀ ਹੈ। ਮਤਲਬ ਇਹਦੇ ਵਿੱਚ ਕਥਨਾਂ ਦੀ ਗੱਲ ਕਰਕੇ ਭਾਸ਼ਣ ਵਿਧੀ ਰਾਹੀਂ ਜਿਹੜਾ ਤੁਹਾਨੂੰ ਮਸਲਿਆਂ ਨੂੰ ਸਮਝਾਇਆ ਗਿਆ ਹੈ। ਗੁਰਮੁਖ ਸਿੰਘ ਮੁਸਾਫਿਰ, ਕੱਚ ਉਰਵਰ ਪਾਰ, ਨਿੱਕੀ ਕਹਾਣੀਆਂ ਜਿਹੜੀਆਂ ਨੇ, ਠੀਕ ਹੈ ਜੀ। ਔਰ ਇਹਦੇ ਵਿੱਚ ਗੁਰਮੁਖ ਸਿੰਘ ਮੁਸਾਫਿਰ ਨੇ ਕਾਫੀ ਮਸਲਿਆਂ ਨੂੰ ਪਰਿਭਾਸ਼ਿਤ ਕੀਤਾ ਹੈ, ਠੀਕ ਹੈ ਜੀ। ਅੱਗੇ ਹੈ ਜਸਵੰਤ ਸਿੰਘ ਨੇਕੀ ਜੀ, ਇਹਨਾਂ ਤੋਂ ਸਵਾਲ ਆਇਆ ਸੀ ਇਹਨਾਂ ਦਾ ਵਿਸ਼ਾ ਕਿਹੜਾ ਹੈ। ਸੋ ਇਹ ਜਿਹਨਾਂ ਨੂੰ ਆ ਮਿਲਿਆ ਹੋਇਆ ਸਾਹਿਤ ਅਕਾਦਮੀ ਅਵਾਰਡ, ਤੇ ਇਹਨਾਂ ਨੂੰ ਵਿਸ਼ਾ ਜ਼ਰੂਰ ਯਾਦ ਕਰ ਲਓ ਵੀ ਕਿਹਦਾ ਕਿਹੜਾ ਵਿਸ਼ਾ ਸੀਗਾ, ਠੀਕ ਹੈ। ਇਹਨਾਂ ਨੂੰ ਅਵਾਰਡ ਮਿਲਿਆ ਸੀਗਾ ਕਰੁਣਾ ਦੀ ਛੋਹ ਮਗਰੋਂ ਕਵਿਤਾ ਕਰਕੇ। ਅੱਗੇ ਆ ਜਾਂਦਾ ਸੁਖਪਾਲ ਵੀਰ ਹਸਰਤ, ਸੂਰਜਾਂ ਦੇ ਕਹਿਕਸ਼ਾਂ। ਹੁਣ ਸੁਖਪਾਲ ਤੇ ਸੂਰਜ ਇਹਨਾਂ ਦੋਨਾਂ ਨੂੰ ਇਕੱਠੇ ਕਰ ਲਓ। ਅੱਗੇ ਵ ਨ ਤਿਵਾੜੀ, ਠੀਕ ਹੈ, ਪ੍ਰੋਫੈਸਰ ਵਿਸ਼ਵਨਾਥ ਤਿਵਾੜੀ ਦੇ ਨਾਮ ਨਾਲ ਜਾਣਿਆ ਜਾਂਦਾ। ਗੈਰੇਜ ਤੋਂ ਫੁੱਟਪਾਥ ਤੀਕ ਕਵਿਤਾ ਜਿਹੜੀ ਹੈ ਦੇਖਣ ਨੂੰ ਮਿਲੀ ਸਾਨੂੰ। ਅੱਗੇ ਗੁਲਜ਼ਾਰ ਸਿੰਘ ਸੰਧੂ, ਅਮਰ ਕਥਾ, ਇਹ ਕੁਛ ਜਿਹੜੇ ਆ ਘੱਟ ਚਰਚਿਤ ਸਾਡੇ ਕੋਲ ਰਾਈਟਰ ਨੇ। ਪ੍ਰੀਤਮ ਸਿੰਘ ਸਫੀਰ ਵੈਰੀ ਇੰਪੋਰਟੈਂਟ ਹੈ ਜੀ, ਅਨੇਕ ਵਿਸਤਾਰ ਇਹਨਾਂ ਦੀ ਬਹੁਤ ਇੰਪੋਰਟੈਂਟ ਰਚਨਾ ਹੈ, ਕਾਵਿ ਸੰਗ੍ਰਹਿ ਹੈ। ਇਸ ਤੋਂ ਇਲਾਵਾ ਇਹਨਾਂ ਨੇ ਆਜੁਗਤ ਕੱਤਕ ਕੁੰਜਾ ਇੰਪੋਰਟੈਂਟ ਜੀ, ਪਾਪ ਦੇ ਸੋਲੇ, ਸੰਜੋਗ ਵਿਜੋਗ, ਇਹ ਕਵਿਤਾ ਪੁੱਛਿਆ ਜਾਂਦਾ ਹੁੰਦੀ ਹੈ ਰਾਈਟਿੰਗਸ। ਅੱਗੇ ਆ ਜਾਂਦਾ ਕਪੂਰ ਸਿੰਘ ਘੁੰਮਣ, ਇਹਨਾਂ ਦਾ ਪਾਗਲ ਲੋਕ ਨਾਟਕ ਹੈ ਜੀ, ਉਹਦੇ ਕਰਕੇ ਸਾਹਿਤ ਅਕਾਦਮੀ ਅਵਾਰਡ। ਅਜੀਤ ਕੌਰ, ਦੇਖੋ ਲੇਡੀਜ਼ ਦੇ ਵਿੱਚ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਕੌਣ ਆਉਂਦਾ ਹੈ ਜੀ? ਅੰਮ੍ਰਿਤਾ ਪ੍ਰੀਤਮ, ਪ੍ਰਭਦੀਪ ਕੌਰ ਪੱਬੀ, ਦਲੀਪ ਕੌਰ ਟਿਵਾਣਾ ਤੇ ਅਜੀਤ ਕੌਰ। ਇਹ ਚਾਰ ਲੇਡੀਜ਼ ਨੇ ਪੰਜਾਬੀ ਸਾਹਿਤ ਦੇ ਵਿੱਚ ਜਿਹੜੀਆਂ ਮੇਨ ਇੰਪੋਰਟੈਂਟ ਨੇ। ਬਟ ਤੁਸੀਂ ਫਿਰ ਵੀ ਅੰਮ੍ਰਿਤਾ ਪ੍ਰੀਤਮ ਤੇ ਪ੍ਰਭਦੀਪ ਕੌਰ ਪੱਬੀ ਇਹਨਾਂ, ਸੌਰੀ, ਅੰਮ੍ਰਿਤਾ ਪ੍ਰੀਤਮ ਤੇ ਦਲੀਪ ਕੌਰ ਟਿਵਾਣਾ ਨੂੰ ਜ਼ਿਆਦਾ ਪੜ੍ਹ ਲਓ। ਇਹਨਾਂ ਨੂੰ ਖਾਨਾ ਬਦੋਸ਼ ਕਰਕੇ ਜਿਹੜਾ ਹੈ ਮਿਲਿਆ ਸੀ ਸਾਹਿਤ ਅਕਾਦਮੀ ਅਵਾਰਡ।
ਅੱਗੇ ਹੈ ਜੀ ਸੁਜਾਨ ਸਿੰਘ, ਸ਼ਹਿਰ ਤੇ ਗਰਾਂ ਤੇਰਾ ਮੌਲਿਕ ਕਹਾਣੀਆਂ ਦਾ ਸੰਗ੍ਰਹਿ ਹੈ। ਸੁਜਾਨ ਸਿੰਘ, ਸਿੰਘ ਬ੍ਰਦਰ ਅੰਮ੍ਰਿਤਸਰ ਵੱਲੋਂ ਪਬਲਿਸ਼ ਹੋਈ ਇਹਨਾਂ ਦੀ ਕਿਤਾਬ। ਇਹਦੇ ਵਿੱਚ ਕੁਝ ਪਿੰਡਾਂ ਦਾ ਜਿਹੜਾ ਮਾਹੌਲ ਹੈ ਉਹ ਸਿਰਜਿਆ ਗਿਆ ਹੈ, ਕਹਾਣੀ ਹਾਸਰਸੀ ਰੂਪ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਅੱਗੇ ਹੈ ਜੀ ਰਾਮ ਸਰੂਪ ਅਣਖੀ ਕੋਠੇ ਖੜਕ ਸਿੰਘ, ਠੀਕ ਹੈ ਜੀ, ਇਹ ਵੀ ਨਾਵਲ ਹੈ ਜੀ। ਇਹ ਨਾਵਲ ਦੇ ਉੱਪਰ ਇੱਕ ਫਿਲਮ ਵੀ ਬਣੀ ਹੈ, ਕਹਾਣੀ ਏਕ ਗਾਉਂ ਕੀ, ਠੀਕ ਹੈ। ਇਸ ਨਾਵਲ ਵਿੱਚ ਅਣਖੀ ਦੀ ਸਭ ਤੋਂ ਉੱਤਮ ਰਚਨਾ ਮੰਨਿਆ ਜਾਂਦੀ ਹੈ ਜੀ ਕੋਠੇ ਖੜਕ ਸਿੰਘ ਦੇ। ਨਾਵਲ ਦੇ ਕੁੱਲ ਸੱਤ ਸੰਸਕਰਨ ਨੇ, ਅੰਗਰੇਜ਼ੀ ਵਿੱਚ ਅਨੁਵਾਦ ਵੀ ਅਵਤਾਰ ਸਿੰਘ ਜੱਜ ਨੇ ਕੀਤਾ ਹੈ। ਇਹਦੇ ਵਿੱਚ ਪੰਜਾਬ ਦੀ ਵੰਡ ਤੋਂ ਪਹਿਲਾਂ ਭਾਰਤੀ ਆਜ਼ਾਦੀ ਲਈ ਸੰਘਰਸ਼ ਨੂੰ ਬਿਆਨ ਕਰਦੇ ਲੋਕਾਂ ਦੀ ਗੱਲ ਕੀਤੀ ਗਈ ਹੈ। ਅੱਗੇ ਵਣਜਾਰਾ ਬੇਦੀ ਗਲੀਏ ਚਿੱਕੜ ਦੂਰ ਘਰ, ਤਾਂ ਇਹ ਰਚਨਾ ਦੇ ਵਿੱਚ ਸੰਤਾਲੀ ਤੋਂ ਲੈ ਕੇ ਉਣਾਨਵੇਂ ਉਣਾਹਠ ਤੱਕ ਦੇ ਜਿਹੜੇ ਹੈ ਸਾਲਾਂ ਦਾ ਜ਼ਿਕਰ ਕੀਤਾ ਗਿਆ ਹੈ। ਬਾਰਾਂ ਕਾਰਡ ਨੇ। ਪਟਿਆਲੇ ਤੋਂ ਰਜੌਰੀ ਗਾਰਡਨ ਤੱਕ ਦੇ ਜੀਵਨ ਸਫ਼ਰ ਦਾ ਬਿਆਨ ਹੈ ਜੀ, ਮਤਲਬ ਇਹਨਾਂ ਦੀ ਇਹ ਸਵੈ ਜੀਵਨੀ ਹੈ ਬੇਸਿਕਲੀ। ਤੇ ਇਸ ਤੋਂ ਇਲਾਵਾ ਮੈਂ ਗੱਲ ਕਰਦਾ ਹੁਣ ਜਿਹੜੇ ਰਹਿੰਦੇ ਆਪਣੇ ਕੋਲ ਸਾਹਿਤਕਾਰ ਨੇ, ਉਹਨਾਂ ਦੀ ਜਿਹੜੀ ਪੀਪੀਟੀ ਹੈ ਆਪਾਂ ਉੱਥੋਂ ਕਰਾਂਗੇ, ਕਿਉਂਕਿ ਜਿਹੜੀ ਥੋੜ੍ਹਾ ਜਿਹਾ ਇਹ ਫੋਟੋਗ੍ਰਾਫਸ ਇਕੱਠੀਆਂ ਕਰਨੀਆਂ, ਸਾਰੀਆਂ ਇਕੱਠੀਆਂ ਕਰਨੀਆਂ, ਥੋੜ੍ਹਾ ਟਾਈਮ ਟੇਕਿੰਗ ਪ੍ਰੋਸੈਸ ਸੀਗਾ। ਸੋ ਆਪਾਂ ਇੱਥੋਂ ਆਪਾਂ ਦੇਖ ਲੈਂਦੇ ਹਾਂ। ਪਹਿਲਾਂ ਆਪਾਂ ਮਾਡਰਨ ਥੋੜ੍ਹੇ ਜਿਹੇ ਦੇਖ ਲੈਂਦੇ ਹਾਂ ਜੀ ਕਿ list of Sahitya Akademi awards winner of Punjab Punjabi. ਮਨ ਦੀ ਚਿੱਪ ਪੋਇਟਰੀ ਸਵਰਨਜੀਤ ਸਵੀ ਨੂੰ ਮਿਲੀ ਹੈ ਜੀ ਹੁਣੇ, ਠੀਕ ਹੈ, ਉਹਨਾਂ ਦੀ ਰਾਈਟਿੰਗ ਸੀਗੀ। ਮੈਂ ਅਨਗੋਸ਼ ਨਹੀਂ, ਸ਼ਾਰਟ ਸਟੋਰੀ ਸੁਖਜੀਤ। ਇੱਕ ਖਾਲਿਦ ਹੁਸੈਨ ਜ਼ਿਆਦਾ ਇੰਪੋਰਟੈਂਟ ਹੈ, ਸੂਲਾਂ ਦਾ ਸੂਲਾਂ ਦਾ ਸਾਲਨ, ਠੀਕ ਹੈ ਜੀ, ਦਾ ਸਾਲਨ ਖਾਲਿਦ ਹੁਸੈਨ ਜੀ ਨੂੰ ਮਿਲੀ ਹੈ ਜੀ। ਆਮ ਖਾਸ ਗੁਰਦੇਵ ਰੂਪਾਣਾ, ਠੀਕ ਹੈ, ਕਿਰਪਾਲ ਕਜ਼ਾਕ ਅੰਤਹੀਨ, ਠੀਕ ਹੈ, ਕੋਨੇ ਦਾ ਸੂਰਜ ਮੋਹਨਜੀਤ। ਇੱਥੇ ਜਿਹੜੇ ਇੰਪੋਰਟੈਂਟ ਆ ਮੈਂ ਉਹ ਸਿੱਧੇ ਮਾਰਕ ਕਰ ਲੈਣਾ ਕਿ ਤੁਸੀਂ ਵੀ ਹੈਰਾਨ ਹੋਗੇ ਵੀ ਇੰਨੇ ਕਿੱਦਾਂ ਕਰੀਏ। ਦੇਖੋ ਜੀ, ਇਹ ਤਾਂ ਇੰਪੋਰਟੈਂਟ ਹੀ ਹੈ। ਅੰਮ੍ਰਿਤਾ ਪ੍ਰੀਤਮ, ਠੀਕ ਹੈ, ਇਹਨਾਂ ਸਾਰਿਆਂ ਨੂੰ ਕਰਨਾ। ਮੋਹਨ ਸਿੰਘ ਵੱਡਾ ਵੇਲਾ, ਠੀਕ ਹੈ, ਨਾਨਕ ਸਿੰਘ ਇੱਕ ਮਿਆਨ ਦੋ ਤਲਵਾਰਾਂ, ਬਲਵੰਤ ਵਗਾਰੀ ਰੰਗਮੰਚ, ਪ੍ਰਭਜੋਤ ਕੌਰ ਪੱਬੀ, ਕਰਤਾਰ ਸਿੰਘ ਦੁੱਗਲ, ਇਹ ਵਾਲੇ ਤਾਂ ਯਾਦ ਕਰਨੇ ਹੈ। ਕੁਲਵੰਤ ਸਿੰਘ ਵਿਰਕ, ਕਿਉਂਕਿ ਬਹੁਤ ਵੱਡੇ ਨਾਮ ਨੇ। ਦਲੀਪ ਕੌਰ ਟਿਵਾਣਾ, ਇਹ ਹਮਾਰਾ ਜੀਵਨਾ, ਸੰਤ ਸਿੰਘ ਸੇਖੋਂ ਮਿੱਤਰ ਪਿਆਰਾ, ਸੋਹਣ ਸਿੰਘ ਸੀਤਲ ਯੁੱਗ ਬਦਲ ਗਿਆ ਹੈ ਨਾ, ਗੁਰਦਿਆਲ ਸਿੰਘ ਅੱਧ ਚਾਨਣੀ ਰਾਤ, ਇਹਨਾਂ ਨੂੰ ਛੱਡ ਦਿਓ। ਅੱਗੇ ਆ ਜਾਂਦਾ ਜੀ ਸਾਡੇ ਕੋਲ ਜਸਵੰਤ ਸਿੰਘ ਨੇਕੀ, ਕਰੁਣਾ ਦੀ ਸ਼ੋਧ ਮਗਰੋਂ। ਅੱਗੇ ਆ ਜਾਊਗਾ ਸਾਡੇ ਕੋਲ ਅਜੀਤ ਕੌਰ ਖਾਨਾ ਬਦੋਸ਼, ਠੀਕ ਹੈ, ਮਨਜੀਤ ਟਿਵਾਣਾ, ਉੱਨੀ ਦਾ ਵਰਤਮਾਨ, ਠੀਕ ਹੈ, ਝਨਾਂ ਦੀ ਰਾਤ, ਇਹ ਇੰਪੋਰਟੈਂਟ ਹੈ ਪੋਇਟਰੀ। ਹਰਿੰਦਰ ਸਿੰਘ ਮਹਿਬੂਬ, ਝਨਾਂ ਦੀ ਰਾਤ ਬਹੁਤ ਜ਼ਿਆਦਾ ਇੰਪੋਰਟੈਂਟ ਹੈ। Surjit patar, ਹਨੇਰੇ ਵਿੱਚ ਸੁਲਗਦੀ ਵਰਨਮਾਲਾ। ਪ੍ਰੇਮ ਪ੍ਰਕਾਸ਼, ਕੁਝ ਅਣਕਹੇ ਕਿਹਾ ਵੀ, ਪ੍ਰੇਮ ਪ੍ਰਕਾਸ਼ ਕਾਵਿ ਸ਼ਾਸਤਰ ਦੇ ਵਿੱਚ, ਗ੍ਰਾਮਰ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਦਾ ਕੰਮ ਹੈ। ਜੁਗਨੂ ਦੀਵਾ ਤੇ ਦਇਆ ਦਰ Jagtar is very very important. Jaswant Singh Kanwal, Tushali ਦੀ ਹੰਸੋ ਇੰਪੋਰਟੈਂਟ ਹੈ। ਵਰਿਆਮ ਸਿੰਘ ਸੰਧੂ, ਚੌਥੀ ਕੂਟ, ਠੀਕ ਹੈ। ਅੱਗੇ ਹੈਗਾ ਚਰਨਦਾਸ ਸਿੱਧੂ ਦੇ ਜਿਹੜਾ ਆਪਣਾ ਪਲੇ ਹੈ ਜੀ, ਭਗਤ ਸਿੰਘ ਸ਼ਹੀਦ, ਨਾਟਕ ਟਿੱਕਰੀ, ਠੀਕ ਹੈ। ਅੱਗੇ ਹੈ ਅਜਮੇਰ ਔਲਖ ਦਾ ਨਾਟਕ ਇੱਕ ਬਾਜ ਇਸ਼ਕਬਾਜ਼ ਨਮਾਜ਼ ਦਾ ਹੱਜ ਨਹੀਂ, ਠੀਕ ਹੈ। ਜਸਵੰਤ ਦੀਦ ਦਾ ਕਮੰਡਲ ਵੈਰੀ ਇੰਪੋਰਟੈਂਟ। ਸੁਧਾਰ ਘਰ ਮਿੱਤਰ ਸੈਨ ਮੀਤ ਦਾ ਨਾਟਕ ਹੈ ਜੀ। ਆਤਮਜੀਤ ਦਾ ਤੱਤੀ ਤਵੀ ਦਾ ਸੱਚ, ਇਹ ਇੰਪੋਰਟੈਂਟ ਹੈ ਬਿਲਕੁਲ। ਸੁਜਾਨ ਸਿੰਘ ਆਲਸੋ ਵੈਰੀ ਇੰਪੋਰਟੈਂਟ। ਅੱਗੇ ਹੈ ਮਾਤ ਲੋਕ ਜਸਵਿੰਦਰ ਸਿੰਘ ਦਾ, ਸਵਰਾਜ ਵੀਰ ਦਾ ਬਹੁਤ ਇੰਪੋਰਟੈਂਟ ਜੀ, ਮੱਸਿਆ ਦੀ ਰਾਤ, ਠੀਕ ਹੈ ਜੀ। ਤਾਂ ਇਹ ਇੰਪੋਰਟੈਂਟ ਰਹਿਣਗੇ। ਸਵਰਨਜੀਤ ਸਵੀ ਆਮ ਖਾਸ। ਤੇ ਮੈਨੂੰ ਇਹ ਦੱਸੋ ਤੁਸੀਂ ਕਿ ਜਿਹੜਾ ਇਸ ਵਾਰ ਦਾ ਆਪਣਾ ਅਵਾਰਡ ਹੈ ਉਹ ਕਿਹਨੂੰ ਮਿਲਿਆ ਹੈ, ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਬਾਕੀ ਇਹ ਪੀਡੀਐਫ ਜਿਹੜੀ ਹੈ ਮੈਂ ਟੈਲੀਗ੍ਰਾਮ ਚੈਨਲ ਤੇ ਸ਼ੇਅਰ ਕਰ ਦਿੰਦਾ, ਸੋ ਜ਼ਰੂਰ ਇਹਦੇ ਚੋਂ ਬੱਚਿਓ ਇੱਕ ਸਵਾਲ ਪੱਕਾ ਆਉਣਾ। ਜਿਹੜਾ ਮੈਂ ਯੈਲੋ ਕੀਤੇ ਨਾ, ਯੈਲੋ ਕੀਤੇ ਇੰਪੋਰਟੈਂਟ ਨੇ, ਸੋ ਇਹਨਾਂ ਨੂੰ ਜ਼ਰੂਰ ਪੜ੍ਹ ਲਿਓ ਕਿਉਂਕਿ ਹਰ ਸਾਲ ਦੇ ਵਿੱਚ ਇਹਨਾਂ ਦਾ ਸਵਾਲ ਆਉਂਦਾ। ਤੇ ਬਾਕੀ ਅੱਜ ਮੈਰਾਥਨ ਦਾ ਪਲਾਨ ਵੀ ਕਰ ਰਿਹਾ ਮੈਂ, ਤੇ ਬਹੁਤ ਜਲਦ ਤੁਹਾਨੂੰ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਬਾਕੀ ਜਿਹੜੇ ਵਿਦਿਆਰਥੀ ਨਿਊ ਬੈਚ ਜੁਆਇਨ ਕਰਨਾ ਚਾਹੁੰਦੇ ਆ, ਉਹ ਅਪਰੋਕਸੀਮੇਟਲੀ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਜੀ ਟਵੰਟੀ ਟਵੰਟੀ ਫਾਈਵ ਦੇ ਵਿੱਚ ਜੈਨ ਤੋਂ ਹੀ, ਠੀਕ ਹੈ ਜੀ। ਦੋ ਬੈਚ ਹੋਣਗੇ ਅੱਗੇ, ਥੋੜਾ ਉਹੀ ਰਿਕਾਰਡਡ ਹੋ ਜਾਊਗਾ, ਇਹ ਲਾਈਵ ਹੋਊਗਾ ਜੀ, ਠੀਕ ਹੈ ਜੀ। ਤੇ ਸਾਰਾ ਕੁਝ ਤੁਹਾਨੂੰ ਆਲਰੇਡੀ ਮੈਂ ਡਿਸਕ੍ਰਿਪਸ਼ਨ ਦੱਸਿਆ ਹੋਇਆ, ਤੁਸੀਂ ਕਮੈਂਟ ਕਰ ਸਕਦੇ ਹੋ ਜੇਕਰ ਕੋਈ ਇਸ਼ੂ ਆ। ਤਾਂ ਬਾਕੀ best of luck for your exam, thank you so much. ਮਿਲਦੇ ਹਾਂ ਜੀ ਨੈਕਸਟ ਸੈਸ਼ਨ ਦੇ ਵਿੱਚ, ਧੰਨਵਾਦ ਜੀ।